ਜੀ, ਤਾਂ ਆਪਾਂ ਜਦੋਂ ਹਿਸਟਰੀ ਦੀ ਗੱਲ ਕਰ ਰਹੇ ਹਾਂ ਤਾਂ ਆਪਾਂ ਪਹਿਲਾਂ ਗਾਂਧੀ ਦਾ ਆਖਰੀ ਸਾਲ ਕਿਤਾਬ ਬਾਰੇ ਗੱਲ ਕੀਤੀ।
ਹਾਂ ਹਾਂ।
ਤਾਂ ਹੁਣ ਅਗਲੀ ਕਿਤਾਬ ਹੈ ਜਿਹੜੀ ਜਿਹੜੀ ਕਿ ਪਿਛਲੇ ਸਾਲ ਦੋ ਹਜ਼ਾਰ ਤੇਈ ਦੇ ਵਿੱਚ ਪਬਲਿਸ਼ ਹੋਈ ਤੁਹਾਡੀ ਅਨੁਵਾਦਿਤ, ਉਹ ਹੈ ਸੋਮਨਾਥ, ਰੋਮਿਲਾ ਥਾਪਰ ਹੋਰਾਂ ਦੀ।
ਹੂੰ ਹੂੰ
ਉਹ ਕਿਤਾਬ ਮੇਰੇ ਖਿਆਲ ਅੰਗਰੇਜ਼ੀ ਦੇ ਵਿੱਚ ਉਹ ਲਗਭਗ ਮਤਲਬ ਵੀਹ ਸਾਲ ਪਹਿਲਾਂ ਦੋ ਹਜ਼ਾਰ ਚਾਰ ਦੇ ਵਿੱਚ ਉਹ ਰਿਲੀਜ਼ ਹੋਈ ਸੀ।
ਹੂੰ
ਤਾਂ ਉਹ ਤੁਸੀਂ ਹੁਣ ਵੀਹ ਸਾਲ ਬਾਅਦ ਫਿਰ ਪੰਜਾਬੀ ਪਾਠਕਾਂ ਲਈ ਮਤਲਬ ਆਈ ਹੈ ਉਹ।
ਹੂੰ ਹਾਂ ਹਾਂ
ਤਾਂ ਪਹਿਲੀ ਗੱਲ ਤਾਂ ਆਪਾਂ ਉਹਦੀ ਉਹੀ ਸਵਾਲ ਬਣਦਾ ਕਿ ਉਹ ਤੁਹਾਨੂੰ ਕਿਵੇਂ ਰੈਲੇਵੈਂਟ ਲੱਗਦੀ ਹੈ, ਜਦੋਂ ਕਿ ਉਹ ਪਾਰਟੀਕੂਲਰ ਇੱਕ ਮਤਲਬ ਇਨਸੀਡੈਂਟ ਦਾ ਉਹਦਾ ਟਾਈਟਲ ਹੈ, ਮਤਲਬ ਸੋਮਨਾਥ, ਮਤਲਬ ਉਹ ਉਸ ਮੰਦਰ ਬਾਰੇ ਕਿਤਾਬ ਹੈਗੀ ਮੰਨ ਲਓ, ਅਤੇ ਵੀ ਉਹ ਤੁਹਾਨੂੰ ਕਿਵੇਂ ਮਤਲਬ ਰੈਲੇਵੈਂਟ ਲੱਗਦੀ ਹੈ।
ਹਾਂ ਹੂੰ ਹੂੰ ਹੂੰ
ਦੂਸਰੀ ਗੱਲ, ਕਿਉਂਕਿ ਸੋਮਨਾਥ ਸਿਰਫ ਇਸ ਕਰਕੇ ਨਹੀਂ ਕਿ ਉਹ ਦੂਸਰਾ ਐਂਗਲ ਇਹ ਵੀ ਹੈ ਕਿ ਰੋਮਿਲਾ ਥਾਪਰ ਵੀ ਮੇਰੇ ਖਿਆਲ ਨਾਲ ਦੂਸਰੀ ਕਿਤਾਬ ਹੈ ਜਿਹੜੀ ਉਹਨਾਂ ਦੀ ਪੰਜਾਬੀ ਦੇ ਵਿੱਚ ਆਈ ਹੈ।
ਹੂੰ
ਤਾਂ ਇਹੋ ਜਿਹੇ ਜਿਹੜੇ ਹਿਸਟੋਰੀਅਨ ਨੇ ਜਾਂ ਥਿੰਕਰ ਨੇ, ਤਾਂ ਉਹ ਕਿਵੇਂ ਰੈਲੇਵੈਂਟ ਨੇ, ਮਤਲਬ ਜੇ ਤੁਸੀਂ ਉਹਨਾਂ ਨੂੰ ਅੱਜ ਦੇ ਟਾਈਮ 'ਚ ਅਨੁਵਾਦ ਕਰ ਰਹੇ ਹੋ ਤਾਂ ਇਹਦੇ ਇਸ ਐਂਗਲ ਤੋਂ ਥੋੜ੍ਹਾ ਸਾਨੂੰ ਇਸ ਬਾਰੇ ਦੱਸੋ।
ਹੂੰ ਹੂੰ ਹੂੰ। ਹਾਂ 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 ਹਾਂ। ਦੇਖੋ, ਰੋਮੀਲਾ ਥਾਪਰ, ਇਹ ਆਪਾਂ ਆਪਾਂ ਸੋਮਨਾਥ ਇਹ ਵੀ ਉਵੇਂ ਹੀ ਹੈ।
ਜੀ,
ਦੇਖੋ, ਜਦੋਂ ਦੀ ਇਹ ਕਿਤਾਬ ਆਈ ਹੈ ਨਾ ਵੀਹ ਸਾਲ ਪਹਿਲਾਂ ਜਾਂ ਜਿੰਨੇ, ਉਦੋਂ ਤੋਂ ਹੀ ਮੇਰੇ ਅੰਦਰ ਚੱਲਦਾ ਹੈ
ਹੂੰ ਹੂੰ
ਕਿ ਇਹਨੂੰ ਯਾਰ ਲੈ ਕੇ ਆਉਣਾ ਮੈਂ ਆਪਣੇ ਲੋਕਾਂ ਦੇ ਆਪਣੀ ਭਾਸ਼ਾ ਦੇ ਵਿੱਚ, ਕਿ ਉਹ ਸੋਚ ਸਕਣ, ਉਹ ਸੋਚ ਸਕਣ, ਉਹ ਇਸ ਨੂੰ ਰੱਦ ਕਰਨ, ਰਿਜੈਕਟ ਕਰਨ, ਜੋ ਵੀ ਕਰਨ, ਲੇਕਿਨ ਉਹਨਾਂ ਨੂੰ ਪਤਾ ਹੋਵੇ ਕਿ ਇਹ ਜੋ ਇੱਕ ਬਿਰਤਾਂਤ ਸੋਮਨਾਥ ਦੇ ਦੁਆਲੇ ਉਸਾਰਿਆ ਗਿਆ ਹੈ ਹਨਾ, ਵੀ ਉਹਦੇ ਹੋਰ ਕੀ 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 ਪਹਿਲੂ ਨੇ।
ਹੂੰ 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 ਹੂੰ
ਪਹਿਲੀ ਗੱਲ ਤਾਂ ਇਹ ਕਿ ਇਹ ਕਿਤਾਬ ਦਾ ਜਿਹੜਾ ਟਾਈਟਲ ਹੈ ਉਹ ਜ਼ਰੂਰ ਸੋਮਨਾਥ ਹੈ, ਲੇਕਿਨ ਇਹ ਕਿਤਾਬ ਸੋਮਨਾਥ ਦੀਆਂ ਘਟਨਾਵਾਂ ਦੇ ਬਿਰਤਾਂਤ ਦੇ ਉੱਤੇ ਨਹੀਂ ਹੈ।
ਹੂੰ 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 ਇਹਦਾ ਸਬਟਾਈਟਲ ਅਸੀਂ ਵੇਖਿਆ ਕਿ ਉਹ ਹੈਗਾ ਇਤਿਹਾਸ ਦੀਆਂ ਅਨੇਕ ਸੁਰਾਂ।
ਹਾਂ, ਕਿ ਉਹ ਉਹ ਕਹਿੰਦੇ ਆ ਕਿ ਸੋਮਨਾਥ ਜਿਵੇਂ ਕਿ ਇਹ ਮੈਂ ਹਿੰਦੂਤਵ ਵਾਲੇ ਹਿਸਟੋਰੀਅਨਸ ਹੁਣ ਕਹਿ ਲਵਾਂ ਹਨਾ, ਇਹ ਜਿਹੜੇ ਕਨ੍ਹਈਆ ਲਾਲ ਮਾਣਕ ਮੁਨਸ਼ੀ, ਉਹਨਾਂ ਨੇ ਨਾ ਬਹੁਤ ਸਾਰੇ ਨਾਮ ਨਾਵਲ ਲਿਖੇ ਹਿਸਟੋਰੀਕਲ ਉਹਨਾਂ ਨੂੰ ਕਿਹਾ ਗਿਆ, ਜਾਂ ਇਸ ਤਰੀਕੇ ਨਾਲ ਹੋਰ ਤਰ੍ਹਾਂ ਦੇ ਬਹੁਤ ਕਾਫੀ ਜਿਹੜੇ ਹਿਸਟੋਰੀਅਨਸ ਨੇ ਉਹ ਇਹ ਇਸ ਤਰੀਕੇ ਨਾਲ ਪੇਸ਼ ਕਰਦੇ ਆ ਕਿ ਜਿਹੜੀ ਹਿੰਦੂਆਂ ਦੀ ਤੇ ਮੁਸਲਮਾਨਾਂ ਦੀ ਜਿਹੜੀ ਡਿਵੀਜ਼ਨ ਹੈ ਸੋਮਨਾਥ ਵਾਲੇ ਮੰਦਰ ਦੇ ਹਮਲਿਆਂ ਤੋਂ ਸ਼ੁਰੂ ਹੋ ਗਈ ਔਰ ਕਦੀ ਵੀ ਉਹ ਮੁੜ ਕੇ ਖਤਮ ਹੀ ਨਹੀਂ ਹੋਈ।
ਹੂੰ ਇੱਕ ਹਜ਼ਾਰ ਛੱਬੀ ਤੋਂ ਜਿਹੜੀ।
Yes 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 yes.
ਹੂੰ
ਯਾਨੀ ਜੋ ਆਪਣਾ ਰਮੀਲਾ ਜੀ ਹੈ ਉਹ ਇਸ ਗੱਲ ਨੂੰ ਕੁਐਸਚਨ ਕਰਦੇ, ਕਹਿੰਦੇ ਵੀ ਜੇ ਇਹ ਜੰਗ ਇੰਨੀ ਹੀ ਵੱਡੀ ਇੰਪੋਰਟੈਂਟ ਹੁੰਦੀ ਤੇ ਉਸ ਸਮੇਂ ਦੇ ਜਿਹੜੇ ਸੰਸਕ੍ਰਿਤ ਦੇ ਜਿਹੜੇ ਸੰਸਕ੍ਰਿਤ ਦੇ ਅਹ, ਗ੍ਰੰਥ ਨੇ, ਚਾਹੇ ਉਹ ਜੈਨੀਆਂ ਦੇ ਲਿਖੇ ਹੋਏ ਨੇ, ਗੁਜਰਾਤ ਜੈਨੀਆਂ ਦਾ ਬਹੁਤ ਵੱਡਾ ਸੀਗਾ, ਹਨਾ, ਔਰ ਉਹ- ਉਹਨਾਂ ਦਾ ਅਫਗਾਨ ਵਾਲਿਆਂ ਨਾਲ ਤੇ ਅਰਬਾਂ ਦੇ ਨਾਲ ਵੀ ਰਿਲੇਸ਼ਨ ਸੀਗਾ।
ਹੂੰ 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 ਹੂੰ। ਸੀ।
ਔਰ ਈਵਨ ਇੱਥੋਂ ਤੱਕ ਕਿ ਅਹ, ਜਦੋਂ ਸੋਮਨਾਥ ਦੇ ਮੰਦਿਰ ਦੇ ਉੱਤੇ ਹਮਲਾ ਹੋ ਰਿਹਾ ਸੀ, ਗੁਜਰਾਤ ਦਾ ਇੱਕ ਵਪਾਰੀ, ਬਹੁਤ ਵੱਡਾ ਵਪਾਰੀ ਜਿਹੜਾ ਹੈਗਾ, ਉਹ ਗਜਨੀ 'ਚ ਬੈਠਾ ਸੀ ਔਰ ਉਸ ਨੂੰ ਕਿਸੇ ਨੇ ਨੁਕਸਾਨ ਨਹੀਂ ਪਹੁੰਚਾਇਆ।
ਹੂੰ ਹੂੰ
ਬਹੁਤ ਬੜਾ ਵਪਾਰੀ ਸੀ, ਯਾਨੀ ਉਹਦਾ ਨਾਮ ਹੀ ਹੈ।
ਹੂੰ
ਹੈ ਜੀ, ਵੀ ਉਹਨਾਂ ਸੰਸਕ੍ਰਿਤ ਸਰੋਤਾਂ ਦੇ ਵਿੱਚ ਔਰ ਜਿੰਨੇ ਵੀ ਆਲੇ ਦੁਆਲੇ ਦੇ ਸ਼ਿ- ਸਾਰੇ ਸ਼ਿਲਾਲੇਖ ਸਾਨੂੰ ਮਿਲਦੇ ਆ, ਉਹਨਾਂ ਦੇ ਵਿੱਚ ਇਹਦਾ ਜ਼ਿਕਰ ਕਿਉਂ ਨਹੀਂ ਹੋਇਆ?
ਹੂੰ। ਹੂੰ
ਵੀ ਜੇ ਹਿੰਦੂਆਂ ਦੇ ਲਈ ਇੰਨੀ ਹੀ ਵੱਡੀ ਉਹ ਸੀ ਤੇ ਉਹ ਉਹਦੇ ਉਹ ਉਹਦੇ ਬਾਰੇ ਗੱਲ ਨਾ ਕਰਨ ਦਾ, ਤੇ ਉਸ ਤੋਂ ਬਾਅਦ ਅਹ, ਕੋਈ ਰਾਜਾ ਸੌ ਸਾਲ ਬਾਅਦ ਜਾਂ ਪੰਜਾਹ ਸਾਲ ਬਾਅਦ ਸੋਮਨਾਥ ਦੇ ਮੰਦਿਰ ਦੇ ਯਾਤਰਾ ਤੇ ਜਾ ਰਿਹਾ ਹੈ ਤੇ ਆਪਣਾ ਬਿਰਤਾਂਤ ਲਿਖ ਰਿਹਾ ਬਾਅਦ ਦੇ ਵਿੱਚ ਆ ਕੇ, ਉਸ ਬਿਰਤਾਂਤ ਦੇ ਵਿੱਚ ਉਹ ਸੋਮਨਾਥ ਦੇ ਮੰਦਿਰ ਦੇ ਤੇ ਗਜਨੀ ਦੇ ਹਮਲੇ ਦਾ ਜ਼ਿਕਰ ਕਿਉਂ ਨਹੀਂ ਕਰਦਾ?
ਹੂੰ ਹੂੰ
ਉਹ ਉਸ ਦੀ ਢੱਠੀ ਹੋਈ ਅਵਸਥਾ ਦਾ ਜ਼ਿਕਰ ਜ਼ਰੂਰ ਕਰਦਾ ਹੈ।
ਹੂੰ
ਔਰ ਇਹ ਵੀ ਕਿਤੇ ਉਹ ਇਹ ਕਰਦਾ ਕਿ ਸ਼ਾਇਦ ਇਹ ਸਮੁੰਦਰੀ ਤੇ ਹੋਰ ਦੂਸਰੀਆਂ ਅਹ, ਜਿਹੜੇ ਤੂਫਾਨ ਨੇ ਤੇ ਉਹਨਾਂ ਕਰਕੇ ਤੇ ਇਹਨਾਂ ਦੀ ਠੀਕ ਦੇਖ ਰੇਖ ਨਹੀਂ ਹੋ ਪਾਈ ਤੇ ਉਹਦੇ ਕਾਰਨ ਕਰਕੇ ਵੀ ਜਿਹੜਾ ਹੈ ਇਹ ਇਹਦਾ ਹੈ।
ਨੁਕਸਾਨ
ਇਸ ਇਹ ਇਹ ਉਹ ਸਵਾਲ ਉਠਾਉਂਦੇ ਆ।
ਹੂੰ
ਦੂਸਰੇ ਸਵਾਲ ਉਹ ਉਠਾਉਂਦੇ ਆ ਕਿ ਸੋਮਨਾਥ ਦੇ ਅਹ, ਜਿਹੜਾ ਦਸ ਸੌ ਪੱਚੀ ਦਾ, ਇੱਕ ਹਜ਼ਾਰ ਪੱਚੀ ਦਾ ਜਿਹੜਾ ਹਮਲਾ ਹੈ, ਹਾਂਜੀ, ਉਸ ਤੋਂ ਲਗਭਗ ਸੌ ਸਾਲ ਬਾਅਦ ਜਿਹੜੀ ਸੋਮਨਾਥ ਮੰਦਿਰ ਦੀ ਇੱਕ ਕਮੇਟੀ ਬਣੀ ਹੋਈ ਹੈ, ਹਨਾ।
ਹੂੰ ਹੂੰ
ਸੋਮਨਾਥ ਦਾ ਮੰਦਿਰ ਦਾ ਜਿਹੜਾ ਨਾ, ਉਹ ਇਕੱਲਾ ਮੰਦਿਰ ਨਹੀਂ ਹੈ, ਹਨਾ, ਉਹਨਾਂ ਦਾ ਅਰਬਾਂ ਨਾਲ ਵੀ ਵਪਾਰ ਚੱਲਦਾ ਹੈ।
ਹੂੰ।
ਉਹਨਾਂ ਦਾ ਬਹੁਤ ਵੱਡਾ ਇੱਕ ਇਕਨੋਮਿਕ ਸੈਂਟਰ ਵੀ, ਬਹੁਤ ਇਕਨੋਮਿਕ ਸੈਂਟਰ ਵੀ, ਵੱਡਾ ਇਕਨੋਮਿਕ ਸੈਂਟਰ ਵੀ।
ਹੂੰ ਹੂੰ
ਤੇ ਅਰਬ ਦਾ ਇੱਕ ਵਪਾਰੀ ਆਉਂਦਾ ਹੈ ਜਿਹੜਾ ਡਾਕੂਮੈਂਟਸ, ਉਹ ਬਾਈਲਿੰਗੁਅਲ ਡਾਕੂਮੈਂਟ ਹੈ, ਜਿਹੜਾ ਅਰਬੀ ਚ ਵੀ ਹੈ, ਸੰਸਕ੍ਰਿਤ ਦੇ ਵਿੱਚ ਵੀ ਹੈ।
ਹੂੰ ਹੂੰ
ਉਹਦੇ ਵਿੱਚ ਜਿਹੜੀ ਸੋਮਨਾਥ ਮੰਦਿਰ ਦੀ ਜਿਹੜੀ ਕਮੇਟੀ ਹੈ, ਉਸ ਅਰਬੀ ਵਪਾਰੀ ਨੂੰ ਸੋਮਨਾਥ ਦੇ ਮੰਦਿਰ ਦੀ ਜਿਹੜੀ ਅਹ, ਮਾਲਕੀ ਵਾਲੀ ਥਾਂ ਹੈ, ਜਿਸ ਉਸ ਮੰਦਿਰ ਤੋਂ ਕੁਝ ਦੂਰ ਦੇ ਉੱਤੇ ਹੀ ਹੈ, ਮਸਜਿਦ ਬਣਾਉਣ ਦੇ ਲਈ ਪੱਟੇ ਤੇ ਦਿੰਦੀ ਹੈ।
ਹੂੰ ਹੂੰ ਹੂੰ
ਉਹਦੇ ਤੇ ਸੋਮਨਾਥ ਮੰਦਿਰ ਦੇ ਫਲਾਂ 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 ਵ- ਜਿਹੜੇ ਅਹ, ਵੱਡੇ ਪੁਜਾਰੀ ਨੇ, ਉਹਨਾਂ ਦੇ ਟਰਸਟੀਜ਼ ਨੇ, ਉਹਨਾਂ ਦੇ ਨਾਂ ਨੇ, ਉਹਨਾਂ ਦੀਆਂ ਮੋਹਰਾਂ ਨੇ ਤੇ ਉਸ ਵਪਾਰੀ ਦਾ ਤੇ ਉਹਨਾਂ ਦੇ ਹੋਰ ਜਿਹੜੇ ਨੁਮਾਇੰਦੇ ਨੇ, ਉਹਨਾਂ ਦੇ ਨਾਂ ਨੇ, ਉਹਨਾਂ ਦੇ ਮੋਹਰਾਂ ਨੇ।
ਹੂੰ ਹੂੰ
ਵੀ ਜੇ ਉਹਨਾਂ ਦੀ ਇੰਨੀ ਹੀ ਵੱਡੀ ਦੁਸ਼ਮਣੀ ਉਹ ਇਹ ਕਿ ਪੂਰਾ ਸਮਾਜ ਵੰਡ ਗਿਆ, ਵੰਡਿਆ ਗਿਆ ਸੀ, ਤੇ ਫਿਰ ਉਹਨਾਂ ਨੇ ਮਸਜਿਦ ਬਣਾਉਣ ਦੀ ਥਾਂ ਸੋਮਨਾਥ ਟੈਂਪਲ ਦੀ ਮਾਲਕੀ ਵਾਲੇ ਜ਼ਮੀਨ ਤੇ ਕਿਵੇਂ ਦੇ ਦਿੱਤੀ ਗਈ?
ਹੂੰ
ਕਿਉਂ ਦਿੱਤੀ ਗਈ? ਇਹ ਕੁਐਸਚਨ ਆਉਂਦਾ। ਫਿਰ ਉਹ ਇਹ ਕਰਦੇ ਆ ਕਿ ਇਹ ਜਿਹੜਾ ਸੋਮਨਾਥ ਦੇ ਮੰਦਿਰ ਦਾ ਅ, ਨੂੰ ਕਾਫਰਾਂ ਦੇ ਉੱਤੇ ਇਸਲਾਮ ਦੀ ਜਿੱਤ ਦੇ ਤੌਰ ਦੇ ਉੱਤੇ
ਹੂੰ ਹੂੰ
ਜਿਹੜਾ ਪੇਸ਼ ਕਰਨ ਦਾ ਜਿਹੜਾ ਟ੍ਰੈਂਡ ਜਿਹੜਾ ਹੈਗਾ, ਉਹ ਕਿਵੇਂ ਤਿੰਨ ਸੌ ਸਾਲ ਬਾਅਦ ਜਿਹੜੇ ਫਾਰਸੀ ਦੇ ਸੋਰਸ ਨੇ, ਜਦੋਂ ਜਿਹੜੇ ਤੁਰਕ ਇੱਥੇ ਰਾਜ ਕਰ ਰਹੇ ਨੇ, ਹਨਾ, ਉਹਨਾਂ ਨੂੰ ਆਪਣੀ ਸੱਤਾ ਦੀ ਸਥਾਪਿਤ ਕਰਨ ਵਾਸਤੇ ਕਿ ਸਾਡੀ ਸੱਤਾ ਇਸਲਾਮਿਕ ਆ ਔਰ ਅਸੀਂ ਇਹਨਾਂ ਨੂੰ, ਉਹਨਾਂ ਨੂੰ ਉਹ ਸੂਟ ਕਰਦਾ ਹੈ, ਉਹਨਾਂ ਦੇ ਹੱਕ 'ਚ ਬੈਠਦਾ ਹੈ।
ਹੂੰ ਹੂੰ
That's why ਉਹਨਾਂ ਨੇ ਉਸ ਨੂੰ ਮੈਗਨੀਫਾਈ ਕਰਕੇ, ਵਧਾ ਚੜਾ ਕੇ, ਫਰਿਸ਼ਤਾ ਤੇ ਹੋਰ ਕਈ ਜਿਹੜੇ ਬਹੁਤ ਹਿਸਟੋਰੀਅਨ ਨੇ, ਹਨਾ, ਤਰੀਕੇ ਫਿਰੋਜ਼ ਸ਼ਾਹੀ ਇੱਦਾਂ ਦੀਆਂ ਕੁਛ ਕਿਤਾਬਾਂ, ਮੈਨੂੰ ਐਗਜ਼ੈਕਟ ਸ਼ਾਇਦ ਨਾਮ ਹੁਣ ਨਹੀਂ ਹੋਣਗੇ ਹੋਣਗੇ ਤੇ ਉਹਨਾਂ ਨੇ ਮਤਲਬ ਉਸ ਦਾ ਬਹੁਤ ਮਹਿਮਾ ਮੰਡਨ ਕਰਕੇ, ਗਾਣ ਕਰਕੇ, ਤਾਂ ਕਿ ਉਹ ਆਪਣੇ ਰਾਜਾ ਦੀ ਅਥਾਰਟੀ, ਸੱਤਾ ਨੂੰ, ਹੈ ਨਾ, ਕਿਉਂਕਿ ਹਲੇ ਨਵੇਂ ਨਵੇਂ ਆਏ ਹੋ, ਉਹਨਾਂ ਨੂੰ ਇਸ ਕਿਸਮ ਦੀ ਉਹਦੀ ਉਹਦੀ ਲੋੜ ਹੈ।
ਹੂੰ
ਤੇ ਉਹਨਾਂ ਨੇ, ਕਿਉਂਕਿ ਉਹ ਦਰਬਾਰੀ ਕਵੀ ਨੇ, ਉਹ ਉਹਨਾਂ ਰਾਜਿਆਂ ਦੇ ਦਰਬਾਰੀ ਕਵੀ ਨੇ, ਉਹ ਹਿਸਟੋਰੀਅਨ ਨਹੀਂ ਹੈਗੇ।
ਹੂੰ
ਜਿਵੇਂ ਪ੍ਰਿਥਵੀ ਰਾਜ ਰਾਸੋ ਤੇ ਦੂਸਰੇ ਸਾਡਾ ਜਿਹੜਾ ਇਹਨੂੰ ਰੈਜ਼ਿਸਟੈਂਸ ਲਿਟਰੇਚਰ ਕਿਹਾ ਜਾਂਦਾ, ਉਹ ਵੀ ਦਰਬਾਰੀ ਕਵੀ ਨੇ। ਚੰਦਰਬਰਦਾਈ ਦਰਬਾਰੀ ਕਵੀ ਹੈ,
ਹੂੰ
ਹਨਾ, ਉਹ ਉਹ ਮਲਿਕ ਮੁਹੰਮਦ ਜਾਇਸੀ ਵਾਂਗੂ ਇੰਡੀਪੈਂਡੈਂਟ ਕਵੀ ਨਹੀਂ ਹੈ, ਹਨਾ।
ਹੂੰ
ਜਿਸ ਨੇ ਪਦਮਾਵਤ ਲਿਖੀ ਹੈ ਨਾ, ਉਹ ਤਾਂ ਨਹੀਂ, ਉਹ ਕਿਸੇ ਦਰਬਾਰੀ ਕਵੀ ਨਹੀਂ। ਲੇਕਿਨ ਚੰਦਰਬਰਦਾਈ ਲਿਖਣ ਵਾਲਾ ਜਿਹੜਾ ਉਹ ਪ੍ਰਿਥਵੀ ਰਾਜ ਰਾਸੋ ਜਿਹੜਾ ਲਿਖਿਆ, ਉਹ ਪ੍ਰਿਥਵੀ ਰਾਜ ਚੌਹਾਨ ਦਾ ਦਰਬਾਰੀ ਕਵੀ ਹੈ।
ਹੂੰ
ਇਹ ਇਹ ਗੱਲ ਤੁਹਾਨੂੰ ਧਿਆਨ 'ਚ ਰੱਖਣੀ ਪਏਗੀ ਨਾ। ਸੋ ਉਸੇ ਤਰੀਕੇ ਨਾਲ ਜਿਹੜੇ ਉਹ ਫਾਰਸੀ ਕਵੀ ਨੇ, ਉਹ ਦਿੱਲੀ ਸੁਲਤਾਨਾਂ ਦੇ, ਜਿਹੜੇ ਆਪਣੇ ਆਪ ਨੂੰ ਮੁਸਲਮਾਨ ਕਹਿੰਦੇ ਨੇ, ਮੁਸਲਮਾਨ ਹੈ ਨੇ ਉਹ, ਹਨਾ, ਉਹ ਇਸਲਾਮ ਨੂੰ ਵਰਤਦੇ ਨੇ, ਹਨਾ, ਉਹ ਆਪਣੇ ਆਪ ਨੂੰ ਤਾਕਤਵਰ ਬਿਲਡ ਕਰਨ ਦੇ ਲਈ ਆਪਣੇ ਵੱਲੋਂ, ਕਿਉਂਕਿ ਉਸ ਵੇਲੇ, ਅੱਜ ਤਾਂ ਸਾਨੂੰ ਲੱਗਦਾ ਨਾ ਇਹ ਕੰਮ ਮਾੜਾ ਹੈ, ਉਸ ਵੇਲੇ ਤਾਂ ਇਹ ਸਵਾਬ ਦਾ ਕੰਮ ਮੰਨਿਆ ਜਾਂਦਾ ਸੀ ਬਈ, ਪੁੰਨ ਦਾ ਕੰਮ ਮੰਨਿਆ ਜਾਂਦਾ ਸੀ, ਹੈ ਨਾ, ਗਾਜੀ ਕਿਹਾ ਜਾਂਦਾ ਸੀ ਉਹਨਾਂ ਬੰਦੇ ਨੂੰ, ਉਹ ਵਧਾ ਚੜਾ ਕੇ। ਜਿਵੇਂ ਅੱਜ ਅਸੀਂ ਕੋਈ ਪੰਜਾਹ ਸੌ ਰੁਪਈਆ ਵੀ ਕਮਾਉਂਦੇ ਹਾਂ ਤੇ ਕਮਾਉਣਾ ਇਹ ਕਹਿੰਦੇ ਪੰਜ ਸੌ ਕਮਾਇਆ, ਹੈ ਨਾ, ਇੱਕ ਲੰਗਰ ਲਾਇਆ ਤਾਂ ਕਹਿੰਦੇ ਚਾਰ ਲਾਏ। ਉਹ ਇਸ ਸੈਂਸ ਦੇ ਵਿੱਚ। ਤੇ ਬਾਅਦ ਦੇ ਵਿੱਚ ਉਹਨਾਂ ਹਿਸਟੋਰੀਕਲ ਰਿਸੋਰਸਸ ਨੂੰ ਅੰਗਰੇਜ਼ਾਂ ਨੇ ਕਿਵੇਂ ਵਰਤਿਆ, ਕਿਉਂਕਿ ਅੰਗਰੇਜ਼ਾਂ ਨੂੰ ਆਪਣਾ ਰਾਜ ਕਾਇਮ ਕਰਨ ਦੇ ਲਈ ਹਿੰਦੂਆਂ ਔਰ ਮੁਸਲਮਾਨਾਂ ਦੇ ਵਿੱਚ ਇੱਕ ਡਿਵੀਜ਼ਨ ਚਾਹੀਦੀ ਸੀ।
ਵਧਾ ਚੜਾ ਹੂੰ ਹੂੰ
ਇਸ ਕਰਕੇ ਉਹਨਾਂ ਨੇ ਉਹ ਜਿਹੜੇ ਫਾਰਸੀ ਸੋਰਸਸ ਨੇ, ਉਹਨਾਂ ਨੂੰ ਆਪਣੀ ਹਿਸਟਰੀ ਜਦੋਂ ਲਿਖੀ ਹਿੰਦੁਸਤਾਨ ਦੀ ਮਿਲ ਵਰਗਿਆਂ ਨੇ, ਉਹਨਾਂ ਨੇ ਉਹਨਾਂ ਸੋਰਸਸ ਨੂੰ ਵਰਤਿਆ ਔਰ ਹਿੰਦੂ ਜਿਹੜੇ ਸੰਸਕ੍ਰਿਤ ਦੇ ਦੂਸਰੇ ਸਥਾਨਕ ਜਿਹੜੇ ਲੋਕਲ ਭਾਸ਼ਾਵਾਂ ਦੇ ਮਰਾਠੀ ਸੋਰਸਸ ਨਹੀਂ ਵਰਤੇ, ਗੁਜਰਾਤੀ ਸੋਰਸਸ ਨਹੀਂ ਵਰਤੇ।
ਹੂੰ ਹੂੰ ਹੂੰ
ਇਹ ਸਾਰੀਆਂ ਗੱਲਾਂ ਇਸ ਕਿਤਾਬ ਦੇ ਵਿੱਚ। ਫਿਰ ਇਹ ਗੱਲ ਉਹ ਕਰੇ ਵੀ ਜਿਹੜੇ ਲੋਕਲ ਹਿੰਦੂਤਵ ਵਾਲੇ
ਹੂੰ
ਜਿਹੜੇ ਹਿਸਟੋਰੀਅਨਸ ਨੇ, ਉਹ ਸਿਰਫ ਫਾਰਸੀ ਰਿਸੋਰਸਸ ਨੂੰ ਹੀ ਕਿਉਂ ਵਰਤਦੇ ਆ?
ਹੂੰ ਹੂੰ
ਕਿਹੜੀ ਗੱਲ ਉਹਨਾਂ ਨੂੰ ਸੂਟ ਕਰਦੀ ਹੈ?
ਹੂੰ
ਕਿਹੜੀ ਗੱਲ ਉਹਨਾਂ ਨੂੰ ਸੂਟ ਕਰਦੀ ਹੈ? ਉਹ ਕਿਉਂ ਲੋਕਲ ਲੈਂਗੁਏਜਸ ਦੇ ਵਿੱਚ ਜਾਂ ਸੰਸਕ੍ਰਿਤ ਦੇ ਵਿੱਚ ਜਿਹੜਾ ਲਿਖਿਆ ਹੋਇਆ ਲਿਟਰੇਚਰ ਹੈ, ਉਸ ਨੂੰ ਇਗਨੋਰ ਕਰਦੇ? ਦੂਸਰਾ, ਉਹ ਕਹਿੰਦੇ ਆ ਕਿ ਜਿਹੜੀ ਹਿਸਟਰੀ ਕਿਸੇ ਪੋਲੀਟੀਕਲ ਪਰਪਸ ਲਈ ਲਿਖੀ ਜਾਂਦੀ ਹੈ, ਕਿਉਂਕਿ ਅੰਗਰੇਜ਼ਾਂ ਦਾ ਇੱਕ ਪੋਲੀਟੀਕਲ ਪਰਪਸ, ਉਹ ਅਫਗਾਨਿਸਤਾਨ ਦੇ ਵਿੱਚ ਲੜ ਰਹੇ ਹੈਗੇ ਆ, ਉਹ ਉੱਥੇ ਮੁਸਲਮਾਨਾਂ ਦੇ ਖਿਲਾਫ ਹੀ ਲੜ ਰਹੇ ਹੈਗੇ, ਹਨਾ?
ਹੂੰ ਹੂੰ
ਔਰ ਉੱਧਰੋਂ ਆਇਆ ਹੈ ਗਜਨੀ, ਇੱਧਰੋਂ ਆਇਆ, ਉੱਧਰ ਇੱਧਰਲੇ ਪਾਸੇ ਜਿਹੜਾ ਹੈਗਾ ਹਿੰਦੁਸਤਾਨ ਦੇ ਵਿੱਚ ਜਿਹੜਾ ਅਠਾਰਾਂ ਸੌ ਸਤਵੰਜਾ ਦਾ ਗਦਰ ਹੋ ਰਿਹਾ, ਉਹ ਉਹ 'ਚ ਵੱਡੀ ਗਿਣਤੀ ਜਿਹੜੀ ਹੈ ਉਹ ਮੁਸਲਿਮ ਉਹਨਾਂ ਦੀ ਸ਼ਾਮਲ ਹੈ। ਤਾਂ ਉਹ ਸਾਰੇ ਕੁਛ ਲਈ 'ਚ ਉਹਨਾਂ ਨੂੰ ਗਜਨੀ ਵੀ ਜੇ ਮੁੜ ਕੇ ਮੁਗਲ ਆ ਗਏ ਤੇ ਭਾਈ ਤੁਹਾਡੇ ਮੰਦਰਾਂ ਦਾ ਆਹ ਹਾਲ ਹੋਣਾ।
ਹੂੰ ਹੂੰ
ਤੇ ਇਸੇ ਗੱਲ ਨੂੰ ਜਿਹੜਾ ਹੈ ਵੀ ਕਿਹੜੀ ਗੱਲ ਇਤਿਹਾਸ ਦੇ ਵਿੱਚ ਯਾਦ ਰੱਖੀ ਜਾਂਦੀ ਹੈ ਔਰ ਕਿਹੜੀ ਗੱਲ ਇਤਿਹਾਸ ਦੇ ਵਿੱਚ ਭੁਲਾ ਦਿੱਤੀ ਜਾਂਦੀ ਹੈ, ਉਹਦੇ ਪਿੱਛੇ ਕੀ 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 ਰੀਜ਼ਨ ਹੋ ਸਕਦੇ।
ਹੂੰ ਹੂੰ
ਔਰ ਇੱਕੋ ਹੀ ਗੱਲ ਨੂੰ, ਇੱਕੋ ਹੀ ਘਟਨਾ ਨੂੰ, ਜਿਵੇਂ ਮੰਦਰ ਤੋੜ ਦਿੱਤਾ ਗਿਆ ਜਾਂ ਕੁਛ ਵੀ ਹੈ ਨਾ, ਇਹ ਕਹਿਣ ਲੱਗੇ ਵੀ ਉਸ ਨੂੰ ਸੁਸਾਇਟੀ ਦਾ ਇੱਕ ਸੈਕਸ਼ਨ ਇੱਕ ਹੋਰ ਤਰੀਕੇ ਨਾਲ ਯਾਦ ਰੱਖੇਗਾ, ਜਿਹੜਾ ਜਿਹਦੇ ਉਸ ਮੰਦਰ ਦੇ ਨਾਲ ਬਹੁਤ ਅੱਛੇ ਰਿਲੇਸ਼ਨਸ ਨੇ, ਜਿੱਥੇ ਉਹ ਜਿਹੜਾ ਜਿਹੜਾ ਉਹਦੇ ਲਈ ਇੱਕ ਪ੍ਰਿਵਿਲੇਜ ਦਾ, ਵਿਸ਼ੇਸ਼ ਅਧਿਕਾਰਾਂ ਦਾ ਸੈਂਟਰ ਹੈ, ਪਰ ਜਿਹਦੇ ਲਈ ਉਹ ਉਸ ਤਰ੍ਹਾਂ ਦਾ ਵਿਸ਼ੇਸ਼ ਅਧਿਕਾਰਾਂ ਦਾ ਸੈਂਟਰ ਨਹੀਂ ਹੈ ਉਹ, ਬਲਕਿ ਉਹਦੇ ਉਹਦੀ ਤਾਂ ਉਹਦੀ ਪਰਛਾਈ ਦੇ ਦਾਇਰੇ ਦੇ ਵਿੱਚ ਵੀ ਐਂਟਰ ਹੋਣ ਦੀ ਇਜਾਜ਼ਤ ਨਹੀਂ ਹੈ, ਕਿ ਦੋਨਾਂ 'ਚ ਉਹਦੀ ਇੱਕੋ ਹੀ ਮੈਮਰੀ ਬਣੇਗੀ?
ਹੂੰ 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 ਹੂੰ
ਸਮਝ ਮੇਰੀ ਗੱਲ ਵੀ ਇੱਕੋ ਘਟਨਾ ਦੀ ਮੈਮਰੀ ਕੀ ਸੁਸਾਇਟੀ ਦੇ ਵੱਖ-ਵੱਖ ਹਲਕਿਆਂ ਦੇ ਵਿੱਚ ਇੱਕੋ ਹੀ ਮੈਮਰੀ ਬਣੇਗੀ ਜਾਂ ਅਲੱਗ-ਅਲੱਗ ਮੈਮਰੀਜ਼ ਬਣੇਗੀ?
ਹੂੰ ਹੂੰ
ਹੁਣ ਜਦੋਂ ਅਲੱਗ-ਅਲੱਗ ਮੈਮਰੀਜ਼ ਬਣਨਗੀਆਂ ਤੇ ਕਿਸ ਸੁਸਾਇਟੀ ਦੇ ਕੇ ਸੁਸਾਇਟੀ ਦੇ ਕਿਹੜੇ ਸੈਕਸ਼ਨ ਦੀ ਮੈਮਰੀ ਨੂੰ ਸਪਰੈਸ ਕੀਤਾ ਜਾਏ, ਉਹ ਸੁਸਾਇਟੀ ਦੇ ਕਿਹੜੇ ਸੈਕਸ਼ਨ ਦੀ ਮੈਮਰੀ ਨੂੰ ਉਭਾਰਿਆ ਜਾਏਗਾ, ਤੇ ਉਸ ਉਭਾਰਨ ਦੇ ਪਿੱਛੇ ਕਿਹੜੀ ਪੋਲਿਟਿਕਸ ਕੰਮ ਕਰ ਰਹੀ ਹੈ?
ਹੂੰ ਹੂੰ ਦੁਬਾਰਾ। ਹੂੰ
ਜੇ ਇਸ ਮੈਮਰੀ ਨੂੰ ਦਬਾਇਆ ਜਾ ਰਿਹਾ, ਉਹਦੇ ਪਿੱਛੇ ਕੀ ਪੋਲਿਟਿਕਸ ਹੈ, ਔਰ ਜਿਹੜੀ ਮੈਮਰੀ ਨੂੰ ਉਭਾਰਿਆ ਪਿੱਛੇ ਜਾ ਰਿਹਾ, ਉਹਦੇ ਪਿੱਛੇ ਕੀ ਪੋਲਿਟਿਕਸ?
ਕੰਟੈਂਪਰੇਰੀ ਸਿਚੁਏਸ਼ਨ ਤੇ ਵੀ ਇਹੀ ਇਫੈਕਟ ਪਿਆ।
ਯੈਸ, ਕਿ ਮੈਮਰੀਜ਼ ਆਪਣੇ ਆਪ ਹੀ ਨਹੀਂ ਪ੍ਰਮੋਟ ਹੁੰਦੀਆਂ, ਉਹਦੇ ਪਿੱਛੇ ਕਰੰਟ ਪੋਲੀਟੀਕਲ ਔਰ ਸਟਰਗਲ ਤੇ ਉਹ ਸਾਰੀਆਂ ਚੀਜ਼ਾਂ।
ਹੂੰ ਹੂੰ
ਸੋ ਇਹ ਕੰਪਲੈਕਸ ਵੀ ਮੈਮਰੀ ਬਣਦੀ ਕਿਵੇਂ ਹੈ?
ਹੂੰ
ਕਿ ਹਰ ਮੈਮਰੀ ਹਿਸਟੋਰੀਕਲ ਹੁੰਦੀ ਹੈ?
ਹੂੰ ਹੂੰ
ਜੇ ਹਰ ਮੈਮਰੀ ਹਿਸਟੋਰੀਕਲ ਹੋਵੇ ਤੇ ਸਾਨੂੰ ਜਲਿਆਂਵਾਲਾ ਬਾਗ ਹੀ ਕਿਉਂ ਯਾਦ ਆ? ਕੱਲ੍ਹ ਕੀ ਹੋਇਆ ਮੇਰੀ ਜ਼ਿੰਦਗੀ 'ਚ, ਉਹ ਕਿਉਂ ਨਹੀਂ ਯਾਦ?
ਹੂੰ
ਹੈ ਨਾ? ਸਾਨੂੰ ਉੱਨੀ ਸੌ ਚੁਰਾਸੀ ਦੇ ਦੰਗੇ ਦਿੱਲੀ ਦੇ ਅੱਜ ਵੀ ਇਵੇਂ ਹੀ ਯਾਦ ਹੈ ਜਿਵੇਂ ਕੱਲ੍ਹ ਦੀ ਗੱਲ ਹੋਣ। ਸਾਨੂੰ ਦੋ ਹਜ਼ਾਰ ਇੱਕ ਦੇ ਦੰਗੇ ਗੁਜਰਾਤ ਦੀ ਅੱਜ ਵੀ ਉਵੇਂ ਹੀ ਯਾਦ ਹੈ, ਪਰ ਮਹੀਨਾ ਪਹਿਲਾਂ ਮੇਰੀ ਲਾਈਫ ਦੇ ਵਿੱਚ ਕੀ ਹੋਇਆ।
ਹੂੰ ਹੂੰ
ਸੋ ਮੈਮਰੀ ਔਰ ਹਿਸਟਰੀ, ਇਹ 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 ਜਿਵੇਂ ਅੰਦਰ ਤੁਹਾਡੇ ਐਕਸਪੀਰੀਅੰਸ ਦੀ ਡੈਪਥ ਦੇ ਵਿੱਚ ਕੀ ਫਰਕ ਹੈ, ਇਹ ਇਸ ਕਿਤਾਬ ਦਾ ਬਹੁਤ ਬਹੁਤ ਇੰਪੋਰਟੈਂਟ, that's why ਇਸ ਕਿਤਾਬ ਦੀ ਸਿਲੈਕਸ਼ਨ ਜਿਹੜੀ ਹੈ।
ਹੂੰ ਹੂੰ।